ਨਰਿੰਦਰ ਮੋਦੀ ਜੀ ਨੇ ਆਤਮ ਨਿਰਭਰ ਭਾਰਤ ਤੇ ਜਿਹੜੀ ਸੋਚ ਲੈ ਕੇ ਦੋ ਹਜ਼ਾਰ ਚੌਦਾਂ ਨੂੰ ਜਦੋਂ ਕਮਾਂਡ ਸੰਭਾਲੀ ਸੀ, ਉਸੇ ਦਿਨ ਤੋਂ ਉਹਨਾਂ ਨੇ ਸਾਰੇ ਹਿੰਦੁਸਤਾਨੀਆਂ ਨੂੰ ਆਤਮ ਨਿਰਭਰ ਭਾਰਤ, ਯਾਨੀ ਕਿ ਆਤਮ ਨਿਰਭਰ ਦਾ ਮਤਲਬ ਕਿ ਅਸੀਂ ਆਪਣੇ ਆਪ ਤੇ ਨਿਰਭਰ ਹੋ ਕੇ ਰੋਜ਼ਗਾਰ ਪੈਦਾ ਕਰਨ ਵਾਲੇ ਬਣੀਏ, ਨੌਜਵਾਨਾਂ ਨੂੰ ਰੋਜ਼ਗਾਰ ਦਈਏ, ਤਾਂ ਕਿ ਜਿਹੜੇ ਲੋਕ ਬਾਹਰ ਜਾ ਰਹੇ ਨੇ ਉਹਦਾ ਜਿਹੜੀ ਵਿਵਸਥਾ ਹੈ ਉਹ ਰੁਕੀ ਰਹੇ। ਔਰ ਉਹਨਾਂ ਦੇ ਤਹਿਤ ਅੱਜ ਅਸੀਂ ਸਾਰਿਆਂ ਨੂੰ, ਤੁਸੀਂ ਪੰਜਾਬ ਕਹਿ ਰਹੇ ਹੋ, ਅਸੀਂ ਹਿੰਦੁਸਤਾਨ, ਪੂਰੇ ਹਿੰਦੁਸਤਾਨ ਦੇ ਵਿੱਚ, ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਇੱਕ ਸੌ ਸਤਾਰਾਂ ਸੀਟਾਂ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਆਤਮ ਨਿਰਭਰ ਭਾਰਤ ਤੇ ਅਭਿਆਨ ਤੇ ਜਿਹੜਾ ਸਵਦੇਸ਼ੀ ਚੀਜ਼ਾਂ ਨੂੰ ਅਪਣਾਉਣ ਤੇ ਸੰਕਲਪ ਸਾਰਿਆਂ ਨੂੰ ਕਰਾ ਰਹੇ ਹਾਂ ਕਿ ਜਿਹੜਾ ਸਵਦੇਸ਼ੀ ਚੀਜ਼ਾਂ ਜਦੋਂ ਅਸੀਂ ਅਪਣਾਉਣ ਲੱਗ ਜਾਵਾਂਗੇ, ਸਵਦੇਸ਼ੀ ਚੀਜ਼ਾਂ ਨੂੰ ਅਸੀਂ ਆਪਣੇ ਘਰ ਤੱਕ ਲੈ ਜਾਵਾਂਗੇ, ਚਾਹੇ ਉਹ ਛੋਟੀ ਤੋਂ ਛੋਟੀ, ਚਾਹੇ ਟੁੱਥਪੇਸਟ ਹੋਵੇ, ਚਾਹੇ ਕੋਈ ਵੀ ਚੀਜ਼ ਐਸੀ ਛੋਟੀ ਛੋਟੀ ਚੀਜ਼ਾਂ ਜਿਹੜੀਆਂ ਕਿ ਰੋਜ਼ਮੱਰੇ ਦੀ ਚੀਜ਼ਾਂ ਵੈ, ਉਹਨਾਂ ਨੂੰ ਅਪਣਾਉਣ ਲੱਗ ਜਾਵਾਂਗੇ ਤੇ ਸਾਡਾ ਦੇਸ਼ ਜਿਹੜਾ ਵਾ ਦੀ ਅਰਥ ਵਿਵਸਥਾ ਵੈ ਉਹ ਬਹੁਤ ਜ਼ਿਆਦਾ ਚਰਮ ਸੀਮਾ ਤੇ ਪਹੁੰਚ ਜਾਏਗੀ ਔਰ ਅਸੀਂ ਚੌਥੇ ਸਥਾਨ ਤੋਂ ਵੈਸੇ ਵੀ ਤੀਸਰੇ ਸਥਾਨ ਤੱਕ ਅਰਥ ਵਿਵਸਥਾ ਦੇ ਜਲਦੀ ਹੀ ਪਹੁੰਚਾਂਗੇ। ਔਰ ਨੰਬਰ ਦੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਅਸੀਂ ਇਹ ਸੰਕਲਪ ਜਿਹੜਾ ਲਿੱਤਾ ਵੈ, ਅੱਜ ਕਾਫੀ ਤੁਸੀਂ ਦੇਖਿਆ ਹੋਣਾ ਸੰਖਿਆ ਦੇ ਵਿੱਚ ਇੱਥੇ ਆਇਆ, ਮੈਂ ਪਹਿਲਾਂ ਵੀ ਮੀਟਿੰਗ ਕਰਕੇ ਆਇਆ ਸੀਗਾ। ਉਹ ਸੰਕਲਪ ਦੇ ਨਾਲ ਅਸੀਂ ਅੱਜ ਭਾਰਤ ਵਰਸ਼ ਦੇ ਵਿੱਚ ਇੱਕ ਕਿਸੇ ਵੀ ਇੰਡਸਟਰੀ ਨੂੰ ਲੈ ਲਈਏ, ਚਾਹੇ ਮੈਂ ਜੇ ਇੰਟਰਨੈਟ ਦੀ ਸੇਵਾਵਾਂ ਨੂੰ ਲਵਾਂ ਤੇ ਪੱਚੀ ਕਰੋੜ ਇੰਟਰਨੈਟ ਸੇਵਾਵਾਂ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਅੱਜ ਅਠਾਨਵੇਂ ਕਰੋੜ ਜਿਹੜੀ ਇੰਟਰਨੈਟ ਜਿਹੜੀ ਸੇਵਾਵਾਂ ਹੈ ਲੋਕ ਜਿਹੜੇ ਆ ਯੂਜ਼ ਕਰ ਰਹੇ ਨੇ। ਤੁਸੀਂ ਸਮਝ ਸਕਦੇ ਹੋ ਕਿ ਆਤਮ ਨਿਰਭਰ ਦੇ ਵਿੱਚ ਜਿਨ੍ਹਾਂ ਨਾਲ ਜਿਹੜੀਆਂ ਇੰਡਸਟਰੀਆਂ ਲੱਗੀਆਂ, ਜਿਹੜਾ ਵੀ ਹਿੰਦੁਸਤਾਨ ਦੇ ਵਿੱਚ ਸਮਾਨ ਬਣਿਆ, ਅੱਜ ਉਹ ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਉਹ ਵਿਦੇਸ਼ਾਂ ਦੇ ਵਿੱਚ ਐਕਸਪੋਰਟ ਕਰਨ ਦੇ ਵਿੱਚ ਵੀ ਅਸੀਂ ਨੰਬਰ ਵਨ ਤੇ ਹਾਂ। ਜੇ ਅਸੀਂ ਦਵਾਈ ਦੀ ਕਰੋਨਾ ਕਾਲ ਦੇ ਵਿੱਚ, ਮਹਾਮਾਰੀ ਦੇ ਵਿੱਚ ਜਦੋਂ ਐਸਾ ਮਾਹੌਲ ਬਣਿਆ, ਐਸੀ ਚੀਜ਼ ਆਈ, ਤੇ ਉਹਦੇ ਵਿੱਚ ਵੀ ਨਰਿੰਦਰ ਮੋਦੀ ਜੀ ਨੇ ਐਸਾ ਚਮਤਕਾਰ ਕਰ ਦਿਖਾਇਆ ਕਿ ਉਹਨਾਂ ਨੇ ਆਪਣਾ ਜਿਹੜਾ ਦਵਾਈਆਂ ਸਾਡੇ ਹਿੰਦੁਸਤਾਨ 'ਚ ਤੇ ਜਿਹੜੀਆਂ ਹੋਈਆਂ, ਬਲਕਿ ਅਸੀਂ ਐਕਸਪੋਰਟ ਵੀ ਬਹੁਤ ਕੀਤੀਆਂ ਕਿ ਸਾਡੇ ਕੋਲ ਸਾਰੇ ਵਰਲਡ ਦੇ ਵਿੱਚੋਂ ਐਸੀ ਡਿਮਾਂਡ ਆ ਗਈ ਕਿ ਹਿੰਦੁਸਤਾਨ ਦੀ ਜਿਹੜੀ ਦਵਾਈ ਹੈ ਉਹ ਨੰਬਰ ਵਨ ਹੈ। ਤੇ ਇਸ ਲਈ ਅੱਜ ਮੈਂ ਸਾਰਿਆਂ ਨੂੰ ਫਿਰ ਆਹਵਾਨ ਕਰਦਾ ਵਾਂ ਕਿ ਸਵਦੇਸ਼ੀ ਚੀਜ਼ਾਂ ਨੂੰ ਜਿੰਨਾ ਅਸੀਂ ਵਰਤਾਂਗੇ, ਜਿੰਨਾ ਅਸੀਂ ਯੂਜ਼ ਕਰਾਂਗੇ, ਇਹ ਸੰਕਲਪ ਜਿਹੜਾ ਨਰਿੰਦਰ ਮੋਦੀ ਜੀ ਦਾ ਵੈ ਔਰ ਇਹ ਸੁਪਨਾ ਹਿੰਦੁਸਤਾਨ ਨੂੰ ਦੁਬਾਰਾ ਨਵੀਂ ਜਿਹੜੀ ਆਪਾਂ ਕਹਿੰਦੇ ਸੀ ਸੋਨੇ ਦੀ ਚਿੜੀਆ ਬਣਾਉਣ ਦਾ ਸੁਪਨਾ ਵੈ, ਉਹ ਤਦੇ ਪੂਰਾ ਹੋ ਸਕਦਾ।
ਜਤਿੰਦਰ ਜੀ, ਤੁਸੀਂ ਪੰਜਾਬ ਦੇ ਵਾਈਸ ਪ੍ਰਧਾਨ ਹੋ, ਇਸ ਇਲਾਕੇ ਕੀ ਪਝੱਤਰ ਸਾਲ ਤੋਂ ਮੰਗ ਹੈ ਪਟਿਆਲਾ ਤੋਂ ਜਾਖਲ ਰਵਾਣਾ ਰੇਲ ਲਾਈਨ, ਜਾਂ ਇਸ ਦੇ ਲਈ ਤੁਸੀਂ ਬਿੱਟੂ ਜੀ ਨੂੰ ਸਮਾਣੇ ਲਿਆਓਗੇ? ਕੋਈ ਮੰਨ ਲਓ ਲੋਕਾਂ ਨੂੰ ਕਿਆ ਵਿਸ਼ਵਾਸ ਦਿਵਾਉਂਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਜਿਹੜਾ
ਮੈਨੂੰ ਮੈਨੂੰ ਹੁਣੇ ਜਿਹੜਾ ਦੱਸਿਆ ਗਿਆ ਵੀ ਇੱਥੇ ਰੇਲ ਦੀ ਸਮੱਸਿਆ ਹੈ। ਮੈਂ ਰਵਨੀਤ ਸਿੰਘ ਬਿੱਟੂ ਜੀ ਨੂੰ ਨਾਲ ਸੰਪਰਕ ਕਰਕੇ ਇੱਥੇ ਦੇ ਹਲਕਾ ਇੰਚਾਰਜ ਹਰਮੇਸ਼ ਗੋਇਲ ਜੀ, ਹੋਰ ਵੀ ਜਿਹੜੇ ਸਾਥੀ ਆਉਣਾ ਚਾਹਣ, ਮੈਂ ਮੀਟਿੰਗ ਕਰਵਾਵਾਂਗਾ। ਔਰ ਕੋਸ਼ਿਸ਼ ਮੈਂ ਇਹ ਨਹੀਂ ਕਵਾਂਗਾ ਕਿ ਕਿਉਂਕਿ ਜਿੰਨੀਆਂ ਬੰਦੇ ਭਾਰਤ ਨੂੰ ਤੁਸੀਂ ਦੇਖ ਰਹੇ ਹੋ, ਇਹ ਬਹੁਤ ਤੁਹਾਡਾ ਵੀ ਪ੍ਰਸ਼ਨ ਬਹੁਤ ਜਾਇਜ਼ ਵੀ ਹੈ, ਮੰਗ ਵੀ ਜਾਇਜ਼ ਹੈ। ਔਰ ਹਿੰਦੁਸਤਾਨ ਦੇ ਵਿੱਚ ਹਰ ਕਨੈਕਟੀਵਿਟੀ ਜਿਹੜੀ ਕਿ ਨਰਿੰਦਰ ਮੋਦੀ ਜੀ ਨੇ ਸੁਪਨਿਆਂ ਦੇ ਵਿੱਚ ਲਿੱਤੀ, ਔਰ ਤੁਸੀਂ ਦੇਖ ਰਹੇ ਹੋ ਨਿੱਤ ਪ੍ਰਤੀ ਦਿਨ ਕੋਈ ਨਾ ਕੋਈ ਬੰਦੇ ਭਾਰਤ ਕਿਤੇ ਨਾ ਕਿਤੋਂ ਚੱਲ ਕੇ ਉਹ ਆਪਣੇ ਸਥਾਨ ਤੇ ਪਹੁੰਚ ਰਹੀ ਹੈ ਹਰ ਸਥਾਨ ਤੋਂ। ਅੱਜ ਵੀ, ਕੱਲ੍ਹ ਵੀ, ਮੇਰੇ ਖਿਆਲ ਸ਼ਾਇਦ ਪਰਸੋਂ ਨਵੀਂ ਬੰਦੇ ਭਾਰਤ ਜਿਹੜੀ ਹੈ ਚੱਲਣੀ ਹੈ, ਉਹ ਫਿਰੋਜ਼ਪੁਰ ਤੋਂ, ਉਹ ਜਿਹੜੀ ਫਿਰੋਜ਼ਪੁਰ ਤੋਂ ਚੱਲਣੀ ਹੈ, ਚਾਰ ਵਜੇ ਦੁਬਾਰਾ ਫਿਰੋਜ਼ਪੁਰ ਵਾਪ ਤੋਂ ਚੱਲਣੀ ਹੈ ਔਰ ਦਸ ਸਾਢੇ ਦਸ ਵਜੇ ਵਾਪਸ ਆਉਣੀ ਹੈ।
ਕੱਲ ਚਲਾਈ ਫਿਰੋਜ਼ਪੁਰ ਦੇ
ਇਸੇ ਤਹਿਤ ਜਿਹੜੀ ਤੁਸੀਂ ਗੱਲ ਰੱਖੀ ਹੈ, ਬਹੁਤ ਅੱਛੀ ਗੱਲ ਹੈ ਔਰ ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ, ਮੀਟਿੰਗ ਵੀ ਦੇਵਾਂਗੇ ਔਰ ਕੋਸ਼ਿਸ਼ ਵੀ ਇਹ ਕਰਾਂਗੇ ਕਿ ਤੁਹਾਡੀ ਜਲਦੀ ਤੋਂ ਜਲਦੀ ਜਿਹੜੀ ਹੈ ਇਹ ਡਿਮਾਂਡ ਵੀ ਜਿਹੜੀ ਹੈ ਪੂਰੀ ਹੋ ਜਾਏ।
ਠੀਕ ਹੈ ਜੀ। ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸਵਦੇਸੀ ਦਾ, ਉਹ ਕੱਲ ਤੋਂ ਬੰਦੇ ਮਾਤਰਮ ਟ੍ਰੇਨ ਵੀ ਚੱਲ ਰਹੀ ਹੈ।
ਹਾਂਜੀ।
ਪਟਿਆਲੇ ਤੋਂ ਚਲਾ ਰਹੇ ਹੈ, ਮਹਾਰਾਣੀ ਸਾਹਿਬ ਨੇ ਕੋਸ਼ਿਸ਼ ਕੀਤੀ ਹੈ।
ਅੱਠ ਤਰੀਕ ਦੀ ਆ।
ਤੇ ਉਸ ਦਾ ਵੀ ਉਦਘਾਟਨ ਹੋਣਾ ਹੈ। ਸਮਾਣੇ ਵਾਸਤੇ ਕੀ ਪ੍ਰੋਜੈਕਟ ਸ਼ੁਰੂ ਕਰਾਓਗੇ ਤੁਸੀਂ ਆਉਣ ਵਾਲੇ ਵਕਤ ਦੇ ਵਿੱਚ?
ਜਿਹੜਾ ਅੱਜ ਦਾ ਇਹ ਪ੍ਰੋਗਰਾਮ ਆ, ਸਾਡੇ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਘਰ ਘਰ ਸਵਦੇਸੀ ਭਾਰਤ, ਆਤਮ ਨਿਰਭਰ ਭਾਰਤ ਬਣਾਉਣ ਲਈ ਇਹ ਅਸੀਂ ਸਪੈਸ਼ਲ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਕਿ ਅਸੀਂ ਆਪਣੀਆਂ ਜੋ ਭਾਰਤ 'ਚ ਚੀਜ਼ਾਂ ਬਣੀਆਂ ਹੋਈਆਂ ਵਸਤੂਆਂ ਉਹੀ ਅਸੀਂ ਵਰਤੀਏ। ਇਹਦਾ ਅਸੀਂ ਘਰ ਘਰ ਹੋਕਾ ਦੇਣਾ ਅਤੇ ਸਾਡੇ ਜਿੰਨੇ ਵੀ ਵਰਕਰ ਆ ਉਹਨਾਂ ਨੂੰ ਇਸ ਗੱਲ ਦਾ ਅਸੀਂ ਸੰਦੇਸ਼, ਜਿਹੜਾ ਸਾਨੇ ਸੰਕਲਪ ਸੰਕਲਪ ਪੱਤਰ ਭੇਜਿਆ, ਉਹ ਵੀ ਭਰਿਆ ਗਿਆ ਉਹਦੇ ਉਹਦੇ ਨਾਲ ਵੀ ਇਹ ਆ ਵੀ ਇਹ ਜਿਹੜੀ ਚੀਜ਼ ਆ ਅਸੀਂ ਘਰ ਘਰ ਪਹੁੰਚਾਈਏ ਅਤੇ ਸਾਡਾ ਭਾਰਤ ਨੂੰ ਅਰਥ ਵਿਵਸਥਾ ਜਿਹੜੀ ਸਾਡੀ ਹੋਰ ਅੱਗੇ ਲੈ ਕੇ ਜਾਈਏ। ਅੱਜ ਭਾਰਤ ਤੋਂ ਬਾਹਰ ਦੇ ਜਿਹੜੀਆਂ ਬਣੀਆਂ ਹੋਈਆਂ ਚੀਜ਼ਾਂ, ਭਾਵੇਂ ਉਹ ਮਹਿੰਗੀਆਂ ਚਾਹੇ ਉਹ ਸਸਤੀਆਂ ਨੇ, ਉਹਨਾਂ ਨੂੰ ਛੱਡ ਕੇ ਅਸੀਂ ਭਾਰਤ ਅੱਜ ਬਹੁਤ ਅੱਗੇ ਪਹੁੰਚ ਗਿਆ। ਮੋਬਾਈਲਾਂ ਦੀਆਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਤਿੰਨ ਫੈਕਟਰੀਆਂ ਹੁੰਦੀਆਂ ਸੀ, ਜਿਹੜੀ ਅੱਜ ਤਿੰਨ ਸੌ ਆ। ਸੋ ਇੱਦਾਂ ਦਾ ਰੁਜ਼ਗਾਰ ਵੀ ਮਿਲੇਗਾ, ਵਰਕ ਜਿੰਨੇ ਵੀ ਸਾਡੇ ਨੌਜਵਾਨ ਉਹਨਾਂ ਨੂੰ ਰੁਜ਼ਗਾਰ ਵੀ ਮਿਲਣਾ ਅਤੇ ਸਾਡੀ ਅਰਥ ਵਿਵਸਥਾ 'ਚ ਵੀ ਵਾਧਾ ਹੋਣਾ। ਇਸ ਕਰਕੇ ਅੱਜ ਇਹ ਅਸੀਂ ਪ੍ਰੋਗਰਾਮ ਰੱਖਿਆ ਸੀ।
ਠੀਕ ਹੈ। ਜਿਹੜੀ ਗੱਲ ਮੈਂ ਤੁਹਾਨੂੰ ਪੁੱਛੀ ਹੈ, ਮੇਨ ਮੁੱਦਾ ਇਸ ਹਲਕੇ ਦਾ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਰੇਲ ਪ੍ਰੋਜੈਕਟ ਹੈ, ਇਸ ਨੂੰ ਕਿਸੇ ਤਰ੍ਹਾਂ ਦੇਖੋ।
ਬਿਲਕੁਲ। ਰੇਲ ਪ੍ਰੋਜੈਕਟ ਬਾਰੇ ਪਹਿਲਾਂ ਮਹਾਰਾਣੀ ਪ੍ਰਨੀਤ ਕੌਰ ਜੀ ਐਮ ਪੀ ਵੀ ਰਹੇ ਨੇ, ਵਿਦੇਸ਼ ਮੰਤਰੀ ਵੀ, ਉਹਨਾਂ ਨੇ ਵੀ ਪੂਰਾ ਇਹਦੇ ਬਾਰੇ ਕੋਸ਼ਿਸ਼ ਕਰੀ ਆ। ਕੁਛ ਇਹਨਾਂ 'ਚ ਅੜਿੱਕਾ ਵੀ ਆ, ਪਰ ਅਸੀਂ ਹੁਣ ਜਿਵੇਂ ਰੇਲ ਮੰਤਰੀ ਸਾਡੇ ਬਿੱਟੂ ਜੀ ਆ, ਉਹਨਾਂ ਨੂੰ ਮੀਟਿੰਗ ਅਸੀਂ ਲਈ ਹੋਈ ਆ, ਉਹਨਾਂ ਤੋਂ ਟਾਈਮ ਸਾਨੂੰ ਮਿਲ ਜੂਗਾ। ਅਸੀਂ ਬਿਲਕੁਲ ਇਹਦੇ ਬਾਰੇ ਪੂਰੀ ਜ਼ੋਰ ਲਾ ਕੇ ਇਹਨੂੰ ਲਾਗੂ ਕਰਾਵਾਂਗੇ ਕੰਮ ਨੂੰ ਅਤੇ ਜਲਦੀ ਹੀ ਪਰਮਾਤਮਾ ਕਰੇ, ਅਸ਼ੀਰਵਾਦ ਤੁਹਾਡਾ ਸਾਰੇ ਭਰਾਵਾਂ ਦਾ ਹੋਣਾ ਚਾਹੀਦਾ, ਅਸੀਂ ਇਹਦਾ ਵੀ ਮੁੱਦਾ ਤੁਹਾਡਾ ਖਤਮ ਕਰ ਦਾਂਗੇ।
ਨਰਿੰਦਰ ਮੋਦੀ ਜੀ ਨੇ ਆਤਮ ਨਿਰਭਰ ਭਾਰਤ ਤੇ ਜਿਹੜੀ ਸੋਚ ਲੈ ਕੇ ਦੋ ਹਜ਼ਾਰ ਚੌਦਾਂ ਨੂੰ ਜਦੋਂ ਕਮਾਂਡ ਸੰਭਾਲੀ ਸੀ, ਉਸੇ ਦਿਨ ਤੋਂ ਉਹਨਾਂ ਨੇ ਸਾਰੇ ਹਿੰਦੁਸਤਾਨੀਆਂ ਨੂੰ ਆਤਮ ਨਿਰਭਰ ਭਾਰਤ, ਯਾਨੀ ਕਿ ਆਤਮ ਨਿਰਭਰ ਦਾ ਮਤਲਬ ਕਿ ਅਸੀਂ ਆਪਣੇ ਆਪ ਤੇ ਨਿਰਭਰ ਹੋ ਕੇ ਰੋਜ਼ਗਾਰ ਪੈਦਾ ਕਰਨ ਵਾਲੇ ਬਣੀਏ, ਨੌਜਵਾਨਾਂ ਨੂੰ ਰੋਜ਼ਗਾਰ ਦਈਏ, ਤਾਂ ਕਿ ਜਿਹੜੇ ਲੋਕ ਬਾਹਰ ਜਾ ਰਹੇ ਨੇ ਉਹਦਾ ਜਿਹੜੀ ਵਿਵਸਥਾ ਹੈ ਉਹ ਰੁਕੀ ਰਹੇ। ਔਰ ਉਹਨਾਂ ਦੇ ਤਹਿਤ ਅੱਜ ਅਸੀਂ ਸਾਰਿਆਂ ਨੂੰ, ਤੁਸੀਂ ਪੰਜਾਬ ਕਹਿ ਰਹੇ ਹੋ, ਅਸੀਂ ਹਿੰਦੁਸਤਾਨ, ਪੂਰੇ ਹਿੰਦੁਸਤਾਨ ਦੇ ਵਿੱਚ, ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਇੱਕ ਸੌ ਸਤਾਰਾਂ ਸੀਟਾਂ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਆਤਮ ਨਿਰਭਰ ਭਾਰਤ ਤੇ ਅਭਿਆਨ ਤੇ ਜਿਹੜਾ ਸਵਦੇਸ਼ੀ ਚੀਜ਼ਾਂ ਨੂੰ ਅਪਣਾਉਣ ਤੇ ਸੰਕਲਪ ਸਾਰਿਆਂ ਨੂੰ ਕਰਾ ਰਹੇ ਹਾਂ ਕਿ ਜਿਹੜਾ ਸਵਦੇਸ਼ੀ ਚੀਜ਼ਾਂ ਜਦੋਂ ਅਸੀਂ ਅਪਣਾਉਣ ਲੱਗ ਜਾਵਾਂਗੇ, ਸਵਦੇਸ਼ੀ ਚੀਜ਼ਾਂ ਨੂੰ ਅਸੀਂ ਆਪਣੇ ਘਰ ਤੱਕ ਲੈ ਜਾਵਾਂਗੇ, ਚਾਹੇ ਉਹ ਛੋਟੀ ਤੋਂ ਛੋਟੀ, ਚਾਹੇ ਟੁੱਥਪੇਸਟ ਹੋਵੇ, ਚਾਹੇ ਕੋਈ ਵੀ ਚੀਜ਼ ਐਸੀ ਛੋਟੀ ਛੋਟੀ ਚੀਜ਼ਾਂ ਜਿਹੜੀਆਂ ਕਿ ਰੋਜ਼ਮੱਰੇ ਦੀ ਚੀਜ਼ਾਂ ਵੈ, ਉਹਨਾਂ ਨੂੰ ਅਪਣਾਉਣ ਲੱਗ ਜਾਵਾਂਗੇ ਤੇ ਸਾਡਾ ਦੇਸ਼ ਜਿਹੜਾ ਵਾ ਦੀ ਅਰਥ ਵਿਵਸਥਾ ਵੈ ਉਹ ਬਹੁਤ ਜ਼ਿਆਦਾ ਚਰਮ ਸੀਮਾ ਤੇ ਪਹੁੰਚ ਜਾਏਗੀ ਔਰ ਅਸੀਂ ਚੌਥੇ ਸਥਾਨ ਤੋਂ ਵੈਸੇ ਵੀ ਤੀਸਰੇ ਸਥਾਨ ਤੱਕ ਅਰਥ ਵਿਵਸਥਾ ਦੇ ਜਲਦੀ ਹੀ ਪਹੁੰਚਾਂਗੇ। ਔਰ ਨੰਬਰ ਦੋ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਅਸੀਂ ਇਹ ਸੰਕਲਪ ਜਿਹੜਾ ਲਿੱਤਾ ਵੈ, ਅੱਜ ਕਾਫੀ ਤੁਸੀਂ ਦੇਖਿਆ ਹੋਣਾ ਸੰਖਿਆ ਦੇ ਵਿੱਚ ਇੱਥੇ ਆਇਆ, ਮੈਂ ਪਹਿਲਾਂ ਵੀ ਮੀਟਿੰਗ ਕਰਕੇ ਆਇਆ ਸੀਗਾ। ਉਹ ਸੰਕਲਪ ਦੇ ਨਾਲ ਅਸੀਂ ਅੱਜ ਭਾਰਤ ਵਰਸ਼ ਦੇ ਵਿੱਚ ਇੱਕ ਕਿਸੇ ਵੀ ਇੰਡਸਟਰੀ ਨੂੰ ਲੈ ਲਈਏ, ਚਾਹੇ ਮੈਂ ਜੇ ਇੰਟਰਨੈਟ ਦੀ ਸੇਵਾਵਾਂ ਨੂੰ ਲਵਾਂ ਤੇ ਪੱਚੀ ਕਰੋੜ ਇੰਟਰਨੈਟ ਸੇਵਾਵਾਂ ਸੀ ਦੋ ਹਜ਼ਾਰ ਚੌਦਾਂ ਦੇ ਵਿੱਚ, ਅੱਜ ਅਠਾਨਵੇਂ ਕਰੋੜ ਜਿਹੜੀ ਇੰਟਰਨੈਟ ਜਿਹੜੀ ਸੇਵਾਵਾਂ ਹੈ ਲੋਕ ਜਿਹੜੇ ਆ ਯੂਜ਼ ਕਰ ਰਹੇ ਨੇ। ਤੁਸੀਂ ਸਮਝ ਸਕਦੇ ਹੋ ਕਿ ਆਤਮ ਨਿਰਭਰ ਦੇ ਵਿੱਚ ਜਿਨ੍ਹਾਂ ਨਾਲ ਜਿਹੜੀਆਂ ਇੰਡਸਟਰੀਆਂ ਲੱਗੀਆਂ, ਜਿਹੜਾ ਵੀ ਹਿੰਦੁਸਤਾਨ ਦੇ ਵਿੱਚ ਸਮਾਨ ਬਣਿਆ, ਅੱਜ ਉਹ ਹਿੰਦੁਸਤਾਨ ਦੇ ਵਿੱਚ ਹੀ ਨਹੀਂ, ਉਹ ਵਿਦੇਸ਼ਾਂ ਦੇ ਵਿੱਚ ਐਕਸਪੋਰਟ ਕਰਨ ਦੇ ਵਿੱਚ ਵੀ ਅਸੀਂ ਨੰਬਰ ਵਨ ਤੇ ਹਾਂ। ਜੇ ਅਸੀਂ ਦਵਾਈ ਦੀ ਕਰੋਨਾ ਕਾਲ ਦੇ ਵਿੱਚ, ਮਹਾਮਾਰੀ ਦੇ ਵਿੱਚ ਜਦੋਂ ਐਸਾ ਮਾਹੌਲ ਬਣਿਆ, ਐਸੀ ਚੀਜ਼ ਆਈ, ਤੇ ਉਹਦੇ ਵਿੱਚ ਵੀ ਨਰਿੰਦਰ ਮੋਦੀ ਜੀ ਨੇ ਐਸਾ ਚਮਤਕਾਰ ਕਰ ਦਿਖਾਇਆ ਕਿ ਉਹਨਾਂ ਨੇ ਆਪਣਾ ਜਿਹੜਾ ਦਵਾਈਆਂ ਸਾਡੇ ਹਿੰਦੁਸਤਾਨ 'ਚ ਤੇ ਜਿਹੜੀਆਂ ਹੋਈਆਂ, ਬਲਕਿ ਅਸੀਂ ਐਕਸਪੋਰਟ ਵੀ ਬਹੁਤ ਕੀਤੀਆਂ ਕਿ ਸਾਡੇ ਕੋਲ ਸਾਰੇ ਵਰਲਡ ਦੇ ਵਿੱਚੋਂ ਐਸੀ ਡਿਮਾਂਡ ਆ ਗਈ ਕਿ ਹਿੰਦੁਸਤਾਨ ਦੀ ਜਿਹੜੀ ਦਵਾਈ ਹੈ ਉਹ ਨੰਬਰ ਵਨ ਹੈ। ਤੇ ਇਸ ਲਈ ਅੱਜ ਮੈਂ ਸਾਰਿਆਂ ਨੂੰ ਫਿਰ ਆਹਵਾਨ ਕਰਦਾ ਵਾਂ ਕਿ ਸਵਦੇਸ਼ੀ ਚੀਜ਼ਾਂ ਨੂੰ ਜਿੰਨਾ ਅਸੀਂ ਵਰਤਾਂਗੇ, ਜਿੰਨਾ ਅਸੀਂ ਯੂਜ਼ ਕਰਾਂਗੇ, ਇਹ ਸੰਕਲਪ ਜਿਹੜਾ ਨਰਿੰਦਰ ਮੋਦੀ ਜੀ ਦਾ ਵੈ ਔਰ ਇਹ ਸੁਪਨਾ ਹਿੰਦੁਸਤਾਨ ਨੂੰ ਦੁਬਾਰਾ ਨਵੀਂ ਜਿਹੜੀ ਆਪਾਂ ਕਹਿੰਦੇ ਸੀ ਸੋਨੇ ਦੀ ਚਿੜੀਆ ਬਣਾਉਣ ਦਾ ਸੁਪਨਾ ਵੈ, ਉਹ ਤਦੇ ਪੂਰਾ ਹੋ ਸਕਦਾ।
ਜਤਿੰਦਰ ਜੀ, ਤੁਸੀਂ ਪੰਜਾਬ ਦੇ ਵਾਈਸ ਪ੍ਰਧਾਨ ਹੋ, ਇਸ ਇਲਾਕੇ ਕੀ ਪਝੱਤਰ ਸਾਲ ਤੋਂ ਮੰਗ ਹੈ ਪਟਿਆਲਾ ਤੋਂ ਜਾਖਲ ਰਵਾਣਾ ਰੇਲ ਲਾਈਨ ਜਾਂ ਇਸ ਦੇ ਲਈ ਤੁਸੀਂ ਬਿੱਟੂ ਜੀ ਨੂੰ ਸਮਾਣੇ ਲਿਆਓਗੇ? ਕੋਈ ਮੰਨ ਲਓ ਲੋਕਾਂ ਨੂੰ ਕਿਆ ਵਿਸ਼ਵਾਸ ਦਿਵਾਉਂਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾ- ਭਾਜਪਾ
ਮੈਨੂੰ ਮੈਨੂੰ ਹੁਣੇ ਅ, ਜਿਹੜਾ ਦੱਸਿਆ ਗਿਆ ਵੀ ਇੱਥੇ ਰੇਲ ਦੀ ਸਮੱਸਿਆ ਹੈ। ਮੈਂ ਰਵਨੀਤ ਸਿੰਘ ਬਿੱਟੂ ਜੀ ਨੂੰ ਨਾਲ ਸੰਪਰਕ ਕਰਕੇ ਇੱਥੇ ਦੇ ਹਲਕਾ ਇੰਚਾਰਜ ਹਰਮੇਸ਼ ਗੋਇਲ ਜੀ, ਹੋਰ ਵੀ ਜਿਹੜੇ ਸਾਥੀ ਆਉਣਾ ਚਾਹਣ, ਮੈਂ ਮੀਟਿੰਗ ਕਰਵਾਵਾਂਗਾ। ਔਰ ਕੋਸ਼ਿਸ਼ ਮੈਂ ਇਹ ਨਹੀਂ ਕਵਾਂਗਾ ਕਿ ਕਿਉਂਕਿ ਜਿੰਨੀਆਂ ਬੰਦੇ ਭਾਰਤ ਨੂੰ ਤੁਸੀਂ ਦੇਖ ਰਹੇ ਹੋ, ਇਹ ਬਹੁਤ ਤੁਹਾਡਾ ਵੀ ਪ੍ਰਸ਼ਨ ਬਹੁਤ ਜਾਇਜ਼ ਵੀ ਹੈ, ਮੰਗ ਵੀ ਜਾਇਜ਼ ਹੈ। ਔਰ ਹਿੰਦੁਸਤਾਨ ਦੇ ਵਿੱਚ ਹਰ ਕਨੈਕਟੀਵਿਟੀ ਜਿਹੜੀ ਕਿ ਨਰਿੰਦਰ ਮੋਦੀ ਜੀ ਨੇ ਸੁਪਨਿਆਂ ਦੇ ਵਿੱਚ ਲਿੱਤੀ, ਔਰ ਤੁਸੀਂ ਦੇਖ ਰਹੇ ਹੋ ਨਿੱਤ ਪ੍ਰਤੀ ਦਿਨ ਕੋਈ ਨਾ ਕੋਈ ਬੰਦੇ ਭਾਰਤ ਕਿਤੇ ਨਾ ਕਿਤੋਂ ਚੱਲ ਕੇ ਉਹ ਆਪਣੇ ਸਥਾਨ ਤੇ ਪਹੁੰਚ ਰਹੀ ਹੈ ਹਰ ਸਥਾਨ ਤੋਂ। ਅੱਜ ਵੀ, ਕੱਲ੍ਹ ਵੀ ਮੇਰੇ ਖਿਆਲ ਸ਼ਾਇਦ ਪਰਸੋਂ ਨਵੀਂ ਬੰਦੇ ਭਾਰਤ ਜਿਹੜੀ ਹੈ ਚੱਲਣੀ ਹੈ, ਉਹ ਫਿਰੋਜ਼ਪੁਰ ਤੋਂ, ਉਹ ਜਿਹੜੀ ਫਿਰੋਜ਼ਪੁਰ ਤੋਂ ਚੱਲਣੀ ਹੈ ਚਾਰ ਵਜੇ ਦੁਬਾਰਾ ਫਿਰੋਜ਼ਪੁਰ ਵਾਪ ਤੋਂ ਚੱਲਣੀ ਹੈ ਔਰ ਦਸ ਸਾਢੇ ਦਸ ਵਜੇ ਵਾਪਸ ਆਉਣੀ ਹੈ।
ਕੱਲ੍ਹ ਚਲਾਈ ਫਿਰੋਜ਼ਪੁਰ ਤੋਂ ਚੱਲਣੀ ਹੈ।
ਇਸੇ ਤਹਿਤ ਜਿਹੜੀ ਤੁਸੀਂ ਗੱਲ ਰੱਖੀ ਹੈ ਬਹੁਤ ਅੱਛੀ ਗੱਲ ਹੈ ਔਰ ਉਹਨਾਂ ਦੇ ਧਿਆਨ 'ਚ ਵੀ ਲਿਆਵਾਂਗੇ, ਮੀਟਿੰਗ ਵੀ ਦੇਵਾਂਗੇ ਔਰ ਕੋਸ਼ਿਸ਼ ਵੀ ਇਹ ਕਰਾਂਗੇ ਕਿ ਤੁਹਾਡੀ ਜਲਦੀ ਤੋਂ ਜਲਦੀ ਜਿਹੜੀ ਹੈ ਇਹ ਡਿਮਾਂਡ ਵੀ ਜਿਹੜੀ ਹੈ ਪੂਰੀ ਹੋ ਜਾਏ।
ਠੀਕ ਹੈ ਜੀ, ਅੱਜ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸਵਦੇਸੀ ਦਾ, ਉਹ ਕੱਲ੍ਹ ਤੋਂ ਬੰਦੇ ਮਾਤਰਮ ਟ੍ਰੇਨ ਵੀ ਚੱਲ ਰਹੀ ਹੈ ਪਟਿਆਲੇ ਤੋਂ ਚਲਾ ਰਹੇ ਹੈ, ਮਹਾਰਾਣੀ ਸਾਹਿਬ ਨੇ ਕੋਸ਼ਿਸ਼ ਕੀਤੀ ਹੈ, ਤੇ ਉਸ ਦਾ ਵੀ ਉਦਘਾਟਨ ਹੋਣਾ ਹੈ।
ਹਾਂਜੀ, ਅੱਠ ਤਰੀਕ ਦੀ ਆ।
ਸਮਾਣੇ ਵਾਸਤੇ ਕੀ ਪ੍ਰੋਜੈਕਟ ਸ਼ੁਰੂ ਕਰਾਓਗੇ ਤੁਸੀਂ ਆਉਣ ਵਾਲੇ ਵਕਤ ਦੇ ਵਿੱਚ?
ਜਿਹੜਾ ਅੱਜ ਦਾ ਇਹ ਪ੍ਰੋਗਰਾਮ ਆ, ਸਾਡੇ ਮਾਣਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਘਰ ਘਰ ਸਵਦੇਸੀ ਭਾਰਤ, ਆਤਮ ਨਿਰਭਰ ਭਾਰਤ ਬਣਾਉਣ ਲਈ ਇਹ ਅਸੀਂ ਸਪੈਸ਼ਲ ਪ੍ਰੋਗਰਾਮ ਰੱਖਿਆ ਗਿਆ, ਜਿਹਦੇ ਵਿੱਚ ਕਿ ਅਸੀਂ ਆਪਣੀਆਂ ਜੋ ਭਾਰਤ 'ਚ ਚੀਜ਼ਾਂ ਬਣੀਆਂ ਹੋਈਆਂ ਵਸਤੂਆਂ ਉਹੀ ਅਸੀਂ ਵਰਤੀਏ। ਇਹਦਾ ਅਸੀਂ ਘਰ ਘਰ ਹੋਕਾ ਦੇਣਾ ਅਤੇ ਸਾਡੇ ਜਿੰਨੇ ਵੀ ਵਰਕਰ ਆ ਉਹਨਾਂ ਨੂੰ ਇਸ ਗੱਲ ਦਾ ਅਸੀਂ ਸੰਦੇਸ਼, ਜਿਹੜਾ ਸਾਨੇ ਸੰਕਲਪ ਸੰਕਲਪ ਪੱਤਰ ਭੇਜਿਆ ਉਹ ਵੀ ਭਰਿਆ ਗਿਆ ਉਰੇ। ਉਹਦੇ ਨਾਲ ਵੀ ਇਹ ਆ ਵੀ ਇਹ ਜਿਹੜੀ ਚੀਜ਼ ਆ ਅਸੀਂ ਘਰ ਘਰ ਪਹੁੰਚਾਈਏ ਅਤੇ ਸਾਡਾ ਭਾਰਤ ਨੂੰ ਅਰਥ ਵਿਵਸਥਾ ਜਿਹੜੀ ਸਾਡੀ ਹੋਰ ਅੱਗੇ ਲੈ ਕੇ ਜਾਈਏ। ਅੱਜ ਭਾਰਤ ਤੋਂ ਬਾਹਰ ਦੇ ਜਿਹੜੀਆਂ ਬਣੀਆਂ ਹੋਈਆਂ ਚੀਜ਼ਾਂ, ਭਾਵੇਂ ਉਹ ਮਹਿੰਗੀਆਂ ਚਾਹੇ ਉਹ ਸਸਤੀਆਂ ਨੇ, ਉਹਨਾਂ ਨੂੰ ਛੱਡ ਕੇ ਅਸੀਂ ਭਾਰਤ ਅੱਜ ਬਹੁਤ ਅੱਗੇ ਪਹੁੰਚ ਗਿਆ। ਮੋਬਾਈਲਾਂ ਦੀਆਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਤਿੰਨ ਫੈਕਟਰੀਆਂ ਹੁੰਦੀਆਂ ਸੀ, ਜਿਹੜੀ ਅੱਜ ਤਿੰਨ ਸੌ ਹੈ। ਸੋ ਇੱਦਾਂ ਦਾ ਰੁਜ਼ਗਾਰ ਵੀ ਮਿਲੇਗਾ, ਵਰਕ ਜਿੰਨੇ ਵੀ ਸਾਡੇ ਨੌਜਵਾਨ ਉਹਨਾਂ ਨੂੰ ਰੁਜ਼ਗਾਰ ਵੀ ਮਿਲਣਾ ਅਤੇ ਸਾਡੀ ਅਰਥ ਵਿਵਸਥਾ 'ਚ ਵੀ ਵਾਧਾ ਹੋਣਾ। ਇਸ ਕਰਕੇ ਅੱਜ ਇਹ ਅਸੀਂ ਪ੍ਰੋਗਰਾਮ ਰੱਖਿਆ ਸੀ।
ਠੀਕ ਹੈ, ਜਿਹੜੀ ਗੱਲ ਮੈਂ ਤੁਹਾਨੂੰ ਪੁੱਛੀ ਹੈ, ਮੇਨ ਮੁੱਦਾ ਇਸ ਹਲਕੇ ਦਾ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਰੇਲ ਪ੍ਰੋਜੈਕਟ ਹੈ, ਇਸ ਨੂੰ ਕਿਸੇ ਤਰ੍ਹਾਂ ਦੇਖੋ।
ਬਿਲਕੁਲ। ਰੇਲ ਪ੍ਰੋਜੈਕਟ ਬਾਰੇ ਪਹਿਲਾਂ ਮਹਾਰਾਣੀ ਪ੍ਰਨੀਤ ਕੌਰ ਜੀ ਐਮ ਪੀ ਵੀ ਰਹੇ ਨੇ, ਵਿਦੇਸ਼ ਮੰਤਰੀ ਵੀ, ਉਹਨਾਂ ਨੇ ਵੀ ਪੂਰਾ ਇਹਦੇ ਬਾਰੇ ਕੋਸ਼ਿਸ਼ ਕਰੀ ਆ। ਕੁਛ ਇਹਨਾਂ 'ਚ ਅੜਿੱਕਾ ਵੀ ਆ, ਪਰ ਅਸੀਂ ਹੁਣ ਜਿਵੇਂ ਰੇਲ ਮੰਤਰੀ ਸਾਡੇ ਬਿੱਟੂ ਜੀ ਆ, ਉਹਨਾਂ ਨੂੰ ਮੀਟਿੰਗ ਅਸੀਂ ਲਈ ਹੋਈ ਆ, ਉਹਨਾਂ ਤੋਂ ਟਾਈਮ ਸਾਨੂੰ ਮਿਲ ਜੂਗਾ। ਅਸੀਂ ਬਿਲਕੁਲ ਇਹਦੇ ਬਾਰੇ ਪੂਰੀ ਜ਼ੋਰ ਲਾ ਕੇ ਇਹਨੂੰ ਲਾਗੂ ਕਰਾਵਾਂਗੇ ਕੰਮ ਨੂੰ ਅਤੇ ਜਲਦੀ ਹੀ ਪਰਮਾਤਮਾ ਕਰੇ, ਅਸ਼ੀਰਵਾਦ ਤੁਹਾਡਾ ਸਾਰੇ ਭਰਾਵਾਂ ਦਾ ਹੋਣਾ ਚਾਹੀਦਾ, ਅਸੀਂ ਇਹਦਾ ਵੀ ਮੁੱਦਾ ਤੁਹਾਡਾ ਖਤਮ ਕਰ ਦਾਂਗੇ।